ਇੱਕ ਮਿੱਤਰ ਹੈ ਮੇਰਾ, ਮੈਨੇਜਰ ਹੈ ਬੈਂਕ ਵਿੱਚ, ਉਹਦੀ ਬਦਲੀ ਹਜ਼ੂਰ ਸਾਹਿਬ ਦੀ ਹੋ ਗਈ। ਸਾਢੇ ਛੇ ਸਾਲ ਹਜ਼ੂਰ ਸਾਹਿਬ ਰਿਹਾ, ਤਿੰਨ ਸਾਲ ਇੱਧਰ ਰਿਹਾ, ਸਾਢੇ ਨੌ ਸਾਲ ਹੋ ਗਏ। ਸਾਢੇ ਨੌ ਸਾਲ ਉਹਦੇ ਵਿਆਹ ਹੋਇਆ ਹੋ ਗਏ। ਮੈਂ ਜਿਹੜੇ ਸਾਲ ਹਜ਼ੂਰ ਸਾਹਿਬ ਜਾਣਾ, ਉਹਨੇ ਕਹਿਣਾ ਭਾਈ ਸਾਹਿਬ ਜੀ ਖੈਰ ਨਹੀਂ ਪੈਂਦੀ, ਇੰਨੇ ਸਾਲ ਹੋ ਗਏ ਵਿਆਹ ਸ਼ਾਦੀ ਹੋਇਆ, ਔਲਾਦ ਨਹੀਂ ਹੁੰਦੀ। ਮੈਂ ਉਹਨੂੰ ਕਿਹਾ ਤੂੰ ਬਹੁਤ ਵੱਡੇ ਘਰ 'ਚ ਬੈਠਾ ਹੈ, ਸਿੱਖਾਂ ਦੇ ਮੱਤ 'ਚ ਦੋਏ ਸੱਚਖੰਡ ਨੇ, ਇੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੱਕ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ, ਸਤਿਕਾਰਯੋਗ ਸਾਰੇ ਅਸਥਾਨ ਨੇ। ਭਾਈ ਇੱਥੇ ਸੇਵਾ ਕਰ, ਤੈਨੂੰ ਗੁਰੂ ਖਾਲੀ ਨਹੀਂ ਘੱਲੇਗਾ, ਇੱਥੋਂ ਤਾਂ ਸਭ ਨੂੰ ਮਿਲਦਾ ਹੈ। ਉਹ ਰਿਹਾ ਸਾਢੇ ਛੇ ਸਾਲ। ਔਰ ਜਦੋਂ ਉਹਦੀ ਬਦਲੀ ਪੰਜਾਬ ਦੀ ਹੋਈ, ਉਦੋਂ ਬੜਾ ਨਿਰਾਸ਼ ਜਿਹਾ ਹੋ ਕੇ ਕਹਿੰਦਾ, ਮੇਰੀ ਬਦਲੀ ਹੋ ਗਈ ਹੈ, ਮੈਂ ਪੰਜਾਬ ਚੱਲਾਂ, ਪਰ ਹਜ਼ੂਰ ਸਾਹਿਬ ਤੋਂ ਮਿਲਿਆ ਨਹੀਂ, ਉਹ ਕੁਝ ਮਿਲਿਆ ਨਹੀਂ। ਮੈਂ ਉਹਨੂੰ ਕਿਹਾ ਨਹੀਂ ਹੋ ਸਕਦਾ, ਇਹ ਹੋਏ ਨਹੀਂ ਸਕਦਾ। ਉੱਥੇ ਮਹਾਂਪੁਰਸ਼ ਰਹਿੰਦੇ ਨੇ ਜਿਹੜੇ ਤੁਹਾਨੂੰ ਪਤਾ ਅੰਦਰ ਦੀ ਸੇਵਾ, ਬਾਬਾ ਕੁਲਵੰਤ ਸਿੰਘ ਜੀ। ਮੈਂ ਉਹਨਾਂ ਕੋਲ ਲੈ ਗਿਆ, ਮੈਂ ਕਿਹਾ ਮਹਾਂਪੁਰਸ਼ੋ ਵੀ ਇਹਨੂੰ ਖਾਲੀ ਹੁਣ ਭੇਜਣਾ? ਤਾਂ ਹੱਸ ਪਏ, ਕਹਿੰਦੇ ਇੱਥੋਂ ਤਾਂ ਕੋਈ ਖਾਲੀ ਜਾਂਦਾ ਨਹੀਂ। ਕਹਿੰਦੇ ਕਹਿ ਦਿੰਦੇ ਅੰਦਰ, ਕਹਿ ਦੋ ਤੁਸੀਂ, ਕਹਿ ਦੋ ਗਿਆਨੀ ਜੀ। ਮੈਂ ਕਿਹਾ ਜੀ ਮੈਂ ਕਿਵੇਂ ਕਹਿ ਸਕਦਾ, ਇੱਥੇ ਤਾਂ ਤੁਹਾਡੀ ਚੱਲਦੀ ਹੈ, ਤੁਹਾਨੂੰ ਇੱਥੇ ਸੇਵਾ ਦਸਵੇਂ ਪਾਤਸ਼ਾਹ ਨੇ ਦਿੱਤੀ ਹੈ। ਉਹ ਕਹਿੰਦੇ ਕੋਈ ਨਹੀਂ, ਕਹਿ ਦਿੰਦੇ ਸੱਚੇ ਪਾਤਸ਼ਾਹ ਨੂੰ, ਇਹ ਕਿਹੜੀ ਗੱਲ ਹੈ। ਕਹਿੰਦੇ ਮੈਨੇਜਰ ਸਾਹਿਬ ਤੁਸੀਂ ਕਹੋ ਆਹ ਗੱਲ ਅੰਦਰ ਜਾ ਕੇ ਵੀ ਮਹਾਰਾਜ ਸਾਰਿਆਂ ਨੂੰ ਦਿੰਦੇ ਹੋ, ਮੈਨੂੰ ਖਾਲੀ ਭੇਜਣਾ ਹੁਣ। ਚਲੋ ਜਿੱਦਣ ਆਉਣਾ ਸੀ ਉਦਣ ਕਹਿ ਆਂਦਾ। ਗੁਰੂ ਇੰਨਾ ਨੇੜਿਓਂ ਵੀ ਸੁਣਦਾ, ਕਦੇ ਵਿਸ਼ਵਾਸ ਰੱਖਿਓ, ਇੰਨਾ ਨੇੜੇ ਵੀ ਹੋ ਸਕਦਾ ਵੀ ਸਿੱਧਾ ਹੀ ਕਹਿਣਾ ਮਹਾਰਾਜ ਆਹ ਕੰਮ ਹੈ। ਔਰ ਇੱਥੋਂ ਤੱਕ ਗੁਰੂ ਨੇ, ਤੁਸੀਂ ਬਾਣੀ ਪੜ੍ਹ ਕੇ ਵੇਖਿਓ, ਸਿੱਖਾ ਤੈਨੂੰ ਅਰਦਾਸ ਕਰਨੀ ਆ ਜਾਏ, ਯਕ ਅਰਜ ਗੁਫਤਮ ਪੇਸ ਕੋ ਦਰ ਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਇਹਦੇ ਅਰਥ ਨੇ, ਗੁਫ਼ਤਗੂ ਦਾ ਅਰਥ ਪਤਾ ਕੀ ਹੁੰਦਾ? ਦੋ ਬੰਦਿਆਂ 'ਚ ਗੱਲ ਹੁੰਦੀ ਹੈ, ਤੀਜੇ ਨੂੰ ਨਹੀਂ ਸੁਣਦਾ। ਦੋ ਜਣੇ ਨੇੜੇ ਹੋ ਕੇ ਗੱਲਾਂ ਕਰਨ, ਤੀਜੇ ਨੂੰ ਨਾ ਸੁਣੇ, ਉਹਨੂੰ ਕਹਿੰਦੇ ਗੁਫ਼ਤਗੂ। ਯਕ ਅਰਜ਼ ਅਰਦਾਸ, ਇੱਕ ਅਰਦਾਸ ਗੁਰੂ ਨੂੰ ਕਹਿਣੀ ਹੈ ਕਿ ਯਕ ਅਰਜ਼ ਗੁਫਤਮ, ਤੇਰੇ ਤੇ ਮੇਰੇ ਵਿੱਚ ਗੱਲ ਹੈ। ਯਕ ਅਰਜ਼ ਗੁਫਤਮ ਪੇਸ ਕੋ ਦਰ ਗੋਸ ਕੁਨ ਕਰਤਾਰ, ਕੰਨ ਦੇ ਕੇ ਸੁਣਿਓ ਜੀ ਮੈਂ ਤੁਹਾਨੂੰ ਕੁਝ ਕਹਿਣਾ ਹੈ, ਸਿੱਧੀ ਗੱਲ। ਇੰਨਾ ਨੇੜੇ ਵੀ ਰੱਬ ਹੈ। ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਉਦਣ ਕਹਿ ਕੇ ਆਏ, ਉਹਨੇ ਵੀ ਕਿਹਾ ਤੇ ਉਹਨਾਂ ਤੋਂ ਵੀ ਖਾਤਾ ਜਿਨ੍ਹਾਂ ਨੂੰ ਸੇਵਾ ਹੈ, ਮਹਾਰਾਜ ਇਹਨੂੰ ਹੁਣ ਏਦਾਂ ਹੀ ਭੇਜਣਾ। ਪਾਤਸ਼ਾਹ ਨੇ ਕਿਹਾ ਕਿਵੇਂ ਭੇਜ ਸਕਦੇ ਆ? ਆ ਗਏ ਪੰਜਾਬ ਆ ਗਏ ਤੇ ਗੁਰੂ ਨੇ ਨਜ਼ਰ ਕਿਰਪਾ ਕੀਤੀ। ਇੱਕ ਸਾਲ ਬਾਅਦ ਇੱਕ ਸਾਲ ਬਾਅਦ ਇੱਥੇ ਹੁਣ ਹੋ ਗਿਆ, ਉਹਨੂੰ ਸਾਲ ਹੋ ਚੱਲਾ। ਇੱਕ ਸਾਲ ਬਾਅਦ ਹੁਣ ਗੁਰੂ ਨੇ ਨਜ਼ਰ ਕੀਤੀ ਹੈ ਤੇ ਉਦਣ ਜਿੱਦਣ ਬੱਚੇ ਦਾ ਜਨਮ ਹੋਇਆ ਉਦਣ ਉਹ ਰੋ ਪਿਆ। ਉਹ ਕਹਿੰਦਾ ਭਾਈ ਸਾਹਿਬ ਜੀ ਵਧਾਈ ਹੋਵੇ ਦਸਵੇਂ ਪਾਤਸ਼ਾਹ ਨੂੰ, ਵਧਾਈ ਹੋਵੇ ਸਤਿਗੁਰ ਨੂੰ। ਮੈਂ ਕਿਹਾ ਕਿਵੇਂ ਹੁਣ ਬਖਸ਼ਿਸ਼ ਹੋ ਗਈ? ਕਹਿੰਦਾ ਇੱਕ ਨਹੀਂ ਮਹਾਰਾਜ ਨੇ ਦੋ ਦੇ ਦਿੱਤੇ ਜੁੜਮੇ, ਇਕੱਠੇ ਹੀ ਦੋ, ਦੋ ਇਕੱਠੇ ਹੀ ਮਹਾਰਾਜ ਨੇ ਕੱਢ ਦੀ ਅਗਲੀ ਪਿਛਲੀ ਕਸਰ। ਲੈ ਵੀ ਦੋਏ ਚਾਹੀਦੇ ਤੈਨੂੰ, ਦੋ ਬਖਸ਼ਦੇ, ਹੋਰ ਦੱਸ ਤੂੰ। ਗੁਰੂ ਇੱਥੋਂ ਤੱਕ ਦਿੰਦਾ, ਤੁਸੀਂ ਇੱਕ ਮੰਗੋਗੇ ਉਹ ਦੋ ਦਿੰਦਾ। ਲੋੜ ਵਿਸ਼ਵਾਸ ਦੀ ਹੈ, ਭਰੋਸਾ ਰੱਖ ਕੇ ਵੇਖੋ।